ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page ਵਿੱਚ ਸਾਰੇ ਭੈਣਾਂ ਦੇ ਭਰਾਵਾਂ ਦਾ ਕਰਦੇ ਹਾਂ ਸਵਾਗਤ। ਅੱਜ ਆਪਾਂ ਬਹੁਤ ਹੀ ਵਧੀਆ ਤੁਹਾਡੇ ਲਈ ਵੀਡੀਓ ਲੈ ਕੇ ਆਏ, ਜਿਹਦੇ ਵਿੱਚ ਤੁਹਾਨੂੰ ਜ਼ਮੀਨ 13 ਕਿੱਲੇ ਜ਼ਮੀਨ ਦੇਖਣ ਨੂੰ ਮਿਲੂਗੀ ਤੇ ਇੱਕ ਆਪਾਂ ਗੱਡੀ ਬਾਰੇ ਦੱਸ ਰਹੇ ਹਾਂ, ਬਹੁਤ ਸੋਹਣੀ ਗੱਡੀ ਤੁਹਾਡੇ ਲਈ ਲੈ ਕੇ ਆਏ ਹਾਂ। ਪਹਿਲਾਂ ਆਪਾਂ ਗੱਡੀ ਬਾਰੇ ਕਰਦੇ ਹਾਂ ਸ਼ੁਰੂਆਤ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਆਪਣੀ ਘਰ, ਕੋਠੀ, ਪਲਾਟ ਦੀ ਐਡ, ਜ਼ਮੀਨ ਦੀ ਐਡ, ਕੋਈ ਖੇਤੀਬਾੜੀ ਸੰਦ ਦੀ ਐਡ, ਗੱਡੀਆਂ ਦੀ ਐਡ ਸਾਡੇ ਚੈਨਲ ਤੇ ਕਰਵਾਉਣਾ ਚਾਹੁੰਦੇ ਹੋ, ਤਾਂ ਐਡ ਕਰਵਾਉਣ ਲਈ ਸਾਡਾ WhatsApp number ਥੱਲੇ ਦਿੱਤਾ ਹੋਇਆ ਸਕਰੀਨ ਤੇ। ਇਹ ਨੰਬਰ ਦੇ ਉੱਤੇ ਤੁਸੀਂ ਫੋਟੋਆਂ ਪਲੱਸ ਵੀਡੀਓ ਬਣਾ ਕੇ ਭੇਜ ਸਕਦੇ ਹੋ। ਫੋਨ ਨੂੰ ਟੇਢਾ ਕਰਕੇ ਫੋਟੋਆਂ ਖਿੱਚਣੀਆਂ, ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾਉਣੀ ਹੈ ਜੀ। ਸਾਰੀ ਜਾਣਕਾਰੀ ਦੇ ਨਾਲ ਭੇਜ ਦਿਓ। ਸਾਡਾ WhatsApp number ਥੱਲੇ ਆ ਰਿਹਾ। ਇਹ ਨੰਬਰ ਸਿਰਫ ਐਡ ਕਰਵਾਉਣ ਲਈ ਹੈ। ਇਹ ਨੰਬਰ ਦੇ ਉੱਤੇ ਕਾਲ ਕਰਕੇ ਨਾ ਹੀ ਜ਼ਮੀਨ ਖਰੀਦ ਸਕਦੇ ਹੋ, ਨਾ ਕੋਈ ਹੋਰ ਚੀਜ਼, ਠੀਕ ਹੈ ਜੀ। ਇਹ ਸਿਰਫ ਐਡ ਕਰਾਉਣ ਦੇ ਲਈ ਨੰਬਰ ਦਿੱਤਾ ਗਿਆ ਜੀ। ਇਹ ਚੈਨਲ ਵਾਲਿਆਂ ਦਾ ਨੰਬਰ ਹੈ, ਮਾਲਕਾਂ ਦਾ ਨੰਬਰ ਵੀਡੀਓ ਦੇ ਅੱਗੇ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਊਗਾ ਜੀ, ਠੀਕ ਹੈ ਜੀ। ਬਾਕੀ ਤੁਹਾਨੂੰ ਕਿਹੜੇ ਏਰੀਏ ਦੀ ਜ਼ਮੀਨ ਚਾਹੀਦੀ ਹੁੰਦੀ ਹੈ, ਸਾਨੂੰ ਇਹ ਵੀ ਚੀਜ਼ ਕਮੈਂਟਾਂ 'ਚ ਦੱਸ ਦਿਆ ਕਰੋ, ਭਾਈ ਤੁਹਾਡਾ ਇੰਨਾ ਕੁ ਬਜਟ ਆ, ਇਹੋ ਜਿਹੀ ਜ਼ਮੀਨ ਚਾਹੀਦੀ ਆ। ਸਾਡੇ ਕੋਲੇ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਪੂਰੇ ਭਾਰਤ ਭਰ ਤੋਂ ਸਾਡੇ ਕੋਲ ਜ਼ਮੀਨਾਂ ਆਉਂਦੀਆਂ ਨੇ। ਤੁਹਾਡੇ ਲਈ ਹਰ ਤਰ੍ਹਾਂ ਦੀ ਜ਼ਮੀਨ ਅਸੀਂ ਮੁਹੱਈਆ ਕਰਵਾ ਸਕਦੇ ਹਾਂ। ਸਾਨੂੰ ਕਮੈਂਟਾਂ 'ਚ ਦੱਸ ਦਿਓ, ਅਗਲੀ ਜ਼ਮੀਨ ਤੁਹਾਡੇ ਖੁਦ ਦੇ ਏਰੀਏ ਦੀ ਲੈ ਕੇ ਹਾਜ਼ਰ ਹੋ ਜਾਵਾਂਗੇ, ਠੀਕ ਹੈ ਜੀ। ਸੋ ਵੀਡੀਓ ਕਰਦੇ ਹਾਂ ਸ਼ੁਰੂਆਤ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਬ੍ਰਿਜਾ ਗੱਡੀ ਆਈ ਹੈ ZDI, ਜਿਹੜੀ ਕਿ ਟੌਪ ਮਾਡਲ ਦੀ ਗੱਡੀ ਆਈ ਹੈ ਜੀ ਆਪਣੇ ਕੋਲੇ, ਠੀਕ ਹੈ ਜੀ। 18 ਮਾਡਲ ਆ, ਪੁਸ਼ ਬਟਨ ਸਟਾਰਟ ਹੁੰਦੀ ਆ, 50 ਪੈਸੇ ਟਾਇਰ ਪਏ ਨੇ, 65,000 ਕਿਲੋਮੀਟਰ ਚੱਲੀ ਹੋਈ ਆ। ਏਰੀਆ ਦੀ ਗੱਲ ਕਰੀਏ ਜਲੰਧਰ ਏਰੀਆ, ਤੇ ਡਿਮਾਂਡ ਦੀ ਗੱਲ ਕਰੀਏ ਤਾਂ 8,35,000 ਰੁਪਏ ਦੀ ਦੇਣੀ ਆ। ਬਾਕੀ ਰੇਟ ਮਾੜਾ ਮੋਟਾ ਐਡਜਸਟਮੈਂਟ ਹੋ ਜੂ ਮੌਕੇ ਤੇ ਤੁਸੀਂ, ਹਨਾ ਜੀ। ਬਾਕੀ ਆਪਣੇ ਚੈਨਲ ਦਾ ਨਾਮ ਲੈ ਕੇ ਜਾਓਗੇ, ਤੁਹਾਡਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਨੰਬਰ ਸਕਰੀਨ ਤੇ ਆ ਰਿਹਾ ਜੀ, ਇਹ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਇਹ ਜਿਹੜੀ ਗੱਡੀ ਆ ਖਰੀਦ ਸਕਦੇ ਹੋ। ਵਧੀਆ ਗੱਡੀ ਆ, ਠੀਕ ਹੈ ਜੀ। ਤੇ ਹੁਣ ਕਰਦੇ ਹਾਂ ਆਪਾਂ ਜ਼ਮੀਨ ਦੀ ਗੱਲ। ਬਾਈ ਜੀ, ਜ਼ਮੀਨ ਆਪਾਂ ਲੈ ਕੇ ਆਏ ਆ, ਤੁਹਾਨੂੰ ਮੈਂ ਸਟਾਰਟਿੰਗ 'ਚ ਵੀ ਦੱਸਿਆ ਸੀ, 13 ਕਿੱਲੇ ਜ਼ਮੀਨ ਲੈ ਕੇ ਆਇਆ। ਪਲਾਂਟੇਸ਼ਨ ਵਾਲੀ ਜ਼ਮੀਨ ਆ ਬਾਈ ਜੀ। ਇਹਦੇ ਵਿੱਚ ਤੁਸੀਂ ਕੋਈ ਬਾਗ ਲਵਾਉਣਾ ਜਾਂ ਕੋਈ ਹੋਰ ਕੋਈ ਦਰਖਤ ਪਪੂਲਰ ਵਗੈਰਾ ਲਵਾਉਣੇ ਆ, ਉਸ ਤਰ੍ਹਾਂ ਦੀ ਜ਼ਮੀਨ ਆ ਤੁਸੀਂ ਲਗਵਾ ਸਕਦੇ ਹੋ। ਪੂਰੀ ਘੈਂਟ ਜ਼ਮੀਨ ਆ, ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ ਨਹੀਂ, ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਕਿਸੇ ਨਾਲ ਕੋਈ ਹਨਾ ਕੋਈ ਰਾਹ ਪਹੀ ਦਾ ਰੌਲਾ ਨਹੀਂ। 13 ਕਿੱਲੇ ਜ਼ਮੀਨ ਹੈ, ਪਲਾਂਟੇਸ਼ਨ ਵਾਲੀ ਜ਼ਮੀਨ ਲੈ ਕੇ ਆਏ ਆ। ਏਰੀਆ ਦੀ ਗੱਲ ਕਰੀਏ ਤਾਂ ਪਿੰਡ ਪਹਾੜੀ ਹੈ ਜੀ, ਨੇੜੇ ਹੈਗਾ ਬਲਾਚੌਰ। ਰੇਟ ਜ਼ਮੀਨ ਦਾ ਬਹੁਤ ਜ਼ਿਆਦਾ ਸਸਤਾ। ਇਨਵੈਸਟਿੰਗ ਖਾਤਰ ਲੈਣਾ ਚਾਹੁੰਦੇ ਹੋ, ਪਲਾਂਟੇਸ਼ਨ ਕਰਨਾ ਚਾਹੁੰਦੇ ਹੋ, ਹੋਰ ਵੀ ਤੁਸੀਂ ਯਾਰ ਕਿਸੇ ਤਰ੍ਹਾਂ ਵੀ ਤੁਸੀਂ ਜ਼ਮੀਨ ਨੂੰ ਵਰਤ ਲਿਓ, ਬਹੁਤ ਸਿਰਾ ਜ਼ਮੀਨ ਆ, ਬਹੁਤ ਘੈਂਟ ਰੇਟ, ਯਾਨੀ ਕਿ ਭਾਅ ਬਹੁਤ ਮੰਦੇ ਭਾਅ ਦੇ ਵਿੱਚ ਮਿਲ ਰਹੀ ਹੈ। ਰੇਟ ਗੱਲ ਕਰੀਏ ਤਾਂ ਪਰ ਕਿੱਲਾ 22 ਲੱਖ ਦੇ ਹਿਸਾਬ ਨਾਲ ਦੇਣੀ ਹੈ ਜੀ। 13 ਕਿੱਲੇ ਜ਼ਮੀਨ ਆ, ਰੇਟ ਕਿੱਲੇ ਦਾ 22 ਲੱਖ ਦੇ ਹਿਸਾਬ ਨਾਲ ਇਹ ਜ਼ਮੀਨ ਦੇ ਦੇਣੀ ਆ। ਜਾ ਕੇ ਵਿਜ਼ਿਟ ਕਰੋਗੇ, ਸਾਰਾ ਮਾਹੌਲ ਦੇਖੋਗੇ, ਤੁਹਾਨੂੰ ਪਤਾ ਲੱਗ ਜੂਗਾ ਜੀ। ਤੇ ਤੁਸੀਂ ਇਹ ਜ਼ਮੀਨ ਯੂਜ਼ ਕਰ ਸਕਦੇ ਹੋ ਵੀ ਜੀ ਪਲਾਂਟੇਸ਼ਨ ਕਰਨੀ, ਯਾਨੀ ਕਿ ਕੋਈ ਬਾਗ ਲਗਾਉਣਾ ਜਾਂ ਕੋਈ ਹੋਰ ਸਫੈਦੇ ਲਗਾਉਣੇ ਆ, ਡੇਕਾਂ ਲਗਾਉਣੀਆਂ, ਜੋ ਵੀ ਹਨਾ ਵੀ ਇਨ ਫਿਊਚਰ 'ਚ ਜਾ ਕੇ ਜਿਹਦੀ ਮਾਰਕੀਟ ਲੱਕੜ ਦੀ ਵਧੀਆ ਵੈਲਿਊ ਜਨਰੇਟ ਹੋ ਸਕੇ, ਉਸ ਤਰ੍ਹਾਂ ਤੁਸੀਂ ਇਹ ਵਾਹਣ ਦੇਖ ਸਕਦੇ ਹੋ। ਬਾਕੀ ਨੰਬਰ ਸਕਰੀਨ ਤੇ ਆ ਗਿਆ ਜੀ, ਇਹ ਨੰਬਰ ਦੇ ਉੱਤੇ ਕਾਲ ਕਰ ਲਿਓ ਤੇ ਵਧੀਆ ਬੰਦੇ ਨੇ, ਇੱਕਦਮ ਵਧੀਆ ਡੀਲ ਮਿਲੂਗੀ ਜੀ। ਸਾਰਾ ਕੁਝ ਤੁਸੀਂ ਇਹਨਾਂ ਨੂੰ ਫੋਨ ਨੰਬਰ ਦਿੱਤੇ ਗਏ ਨੇ, ਉਹਨਾਂ ਤੋਂ ਪੁੱਛ ਸਕਦੇ ਹੋ, ਕੱਲੀ ਕੱਲੀ ਚੀਜ਼ ਤੁਹਾਨੂੰ ਸਮਝਾ ਦੇਣਗੇ ਵੀ ਕਿੱਦਾਂ ਕੁਛ ਆ। ਹੋਰ ਵੀ ਜੇਕਰ ਵੀਡੀਓ ਫੋਟੋਆਂ ਮੰਗਵਾਉਣੀਆਂ, ਵੀਡੀਓ ਕਾਲ ਕਰਕੇ ਵੀ ਚੀਜ਼ ਸਾਰੀ ਦਿਖਾ ਦੇਣਗੇ। ਤੇ ਬਾਕੀ ਤੁਹਾਨੂੰ ਮੈਂ ਦੱਸ ਦਿੱਤਾ, ਏਰੀਆ ਦੱਸਤਾ ਜੀ, ਗੱਡੀ ਬਾਰੇ ਵੀ ਦੱਸਤਾ।
ਤੁਹਾਡਾ ਸਾਡਾ ਬਹੁਤ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੁੰਦਾ ਜੀ, ਤੁਸੀਂ ਬਹੁਤ ਸਾਰਾ ਪਿਆਰ ਕਰਦੇ ਹੋ। ਤੇ ਅਲੱਗ-ਅਲੱਗ ਏਰੀਏ ਤੋਂ ਤੁਹਾਡੀ ਅਸੀਂ ਜ਼ਮੀਨਾਂ ਚੜਾ ਰੱਖੀਆਂ ਜੀ, ਅਲੱਗ-ਅਲੱਗ ਏਰੀਏ ਤੋਂ ਉੱਤੋਂ। ਸਾਡੇ ਕੋਲੇ 6 ਲੱਖ ਰੁਪਏ ਕਿੱਲੇ ਦਾ ਰੇਟ ਵੀ ਅਸੀਂ ਵੀਡੀਓ ਪਾ ਰੱਖੀਆਂ ਨੇ, ਉਹ ਵੀਡੀਓ ਵੀ ਆਪਣੇ ਪੇਜ ਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਪੰਜਾਬ ਵਿੱਚ 8 ਲੱਖ, 9 ਲੱਖ, 10 ਲੱਖ ਹਰ ਤਰ੍ਹਾਂ ਦੇ ਟੱਕ, ਇੱਕ ਟੱਕ 5 ਕਿੱਲਿਆਂ ਦਾ ਟੱਕ, 2 ਕਿੱਲਿਆਂ ਦਾ ਟੱਕ, ਹਰ ਤਰ੍ਹਾਂ ਦੇ ਟੱਕ, ਮੋਟਰਾਂ ਵਾਲੇ ਕਿੱਲੇ ਕਿੱਲੇ ਤੇ ਮੋਟਰਾਂ ਹਨਾ, ਹਰ ਤਰ੍ਹਾਂ ਦੇ ਰਾਜਸਥਾਨ ਦੀਆਂ ਘੱਟ ਰੇਟਾਂ ਵਾਲੀਆਂ 3-3 ਲੱਖ ਦੀਆਂ ਜ਼ਮੀਨਾਂ, ਸਭ ਕੁਝ ਅਸੀਂ ਆਪਦੇ ਚੈਨਲ ਤੇ ਅਪਲੋਡ ਕਰ ਰੱਖਿਆ। ਜਾ ਕੇ ਵੀਡੀਓ ਉਹ ਵੀ ਦੇਖਿਓ। ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰਿਓ, ਫੇਸਬੁੱਕ ਤੇ ਫੋਲੋ ਕਰਿਓ, ਸਬਸਕ੍ਰਾਈਬ YouTube ਤੇ ਵੀ ਕਰ ਲਿਓ ਜੀ। ਇਸ ਤਰ੍ਹਾਂ ਦੀ ਨਵੀਂ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊਗੀ ਜੀ। ਅੱਜ ਦੀ ਵੀਡੀਓ ਸਿਰਫ ਇੰਨਾ ਹੀ ਜੀ, ਰੱਬ ਰਾਖਾ।